ਜਿਹੜੇ ਮੇਰੇ ਵੀਰ ਨਾਲ ਸਿੱਧੂ ਮੂਸੇ ਵਾਲੇ ਬਾਈ ਦੇ ਫੈਨ ਨੇ ਜਾਂ ਫਿਰ ਉਨਾਹਠ ਗਿਆਰਾਂ ਨੂੰ ਪਸੰਦ ਕਰਦੇ ਨੇ ਬਾਈ, ਤਾਂ ਉਹ ਆਹ ਨੰਬਰ ਲੈ ਕੇ ਜਾ ਸਕਦੇ ਨੇ ਹਨਾ।
ਹਾਂਜੀ ਹਾਂਜੀ,
ਲੈ ਵੀ ਦੋਸਤੋ, ਪਿੰਡ ਮੀਮਸੇ ਖੜਿਆ ਬਾਈ ਧੂਰੀ ਦੇ ਕੋਲੇ, ਤੇ ਜਿਹੜੇ ਮੇਰੇ ਵੀਰ ਨਾ ਮੋਬਾਈਲ ਨੰਬਰ ਲੱਭ ਰਹੇ ਨੇ ਵੀ ਸਾਨੂੰ ਕੋਈ ਇਹੋ ਜਿਹਾ ਨੰਬਰ ਹੋਵੇ ਵੀ ਅੱਗੇ ਵਾਲਾ ਵੀ ਚੱਕਣ ਤੋਂ ਪਹਿਲਾਂ ਦੇਖੇ, ਤੇ ਜਾਂ ਫਿਰ ਬਾਈ ਤੁਸੀਂ ਜਿਹੋ ਜਿਹਾ ਵੀ ਨੰਬਰ ਚਾਹੀਦੇ ਹੋਗੇ ਤੁਹਾਨੂੰ ਇੱਥੋਂ ਮਿਲੂਗਾ। ਮੀਮਸੇ ਖੜਾਂਗੇ, ਗੱਲਬਾਤ ਕਰ ਦਿਆਂਗੇ ਵੀਰ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਠਾਕ ਬਾਈ, ਵਧੀਆ ਨੇ।
ਠੀਕ ਹੈ ਬਾਈ ਜੀ, ਕਿਵੇਂ ਕੰਮ ਕਾਰ ਕਿਵੇਂ ਆ?
ਕੰਮ ਕਾਰ ਵਧੀਆ ਬਾਈ।
ਠੀਕ ਹੈ ਜੀ। ਦੱਸੋ ਬਾਈ ਜੀ, ਕਿਹੜੇ ਕਿਹੜੇ ਨੰਬਰ ਹੁੰਦੇ ਨੇ ਆਪਣੇ ਕੋਲੇ?
ਨੰਬਰ ਆਪਣੇ ਕੋਲ ਸਾਰੇ ਹੁੰਦੇ ਨੇ ਵੀਰੇ, ਜਿਵੇਂ ਹਾਂ ਜਿਵੇਂ ਜ਼ੀਰੋ ਉਨਾਹਠ ਗਿਆਰਾਂ ਨੰਬਰ ਆ ਵੀਰੇ, ਉਹ ਆਪਾਂ ਸੋਲਾਂ ਸੌ ਦਾ ਦੇ ਦਾਂਗੇ ਜ਼ੀਰੋ ਉਨਾਹਠ ਗਿਆਰਾਂ।
ਸਭ ਤੋਂ ਪਹਿਲਾਂ ਆਪਾਂ ਗੱਲ ਬਾਈ ਇਹਦੀ ਕਰਾਂਗੇ। ਲੈ ਵੀ ਜੀ, ਲੈ ਵੀ ਜ਼ੀਰੋ ਉਨਾਹਠ ਗਿਆਰਾਂ, ਜਿਹੜੇ ਮੇਰੇ ਵੀਰ ਨਾਲ ਸਿੱਧੂ ਮੂਸੇ ਵਾਲੇ ਬਾਈ ਦੇ ਫੈਨ ਨੇ ਜਾਂ ਫਿਰ ਉਨਾਹਠ ਗਿਆਰਾਂ ਨੂੰ ਪਸੰਦ ਕਰਦੇ ਨੇ ਬਾਈ, ਤਾਂ ਉਹ ਆਹ ਨੰਬਰ ਲੈ ਕੇ ਜਾ ਸਕਦੇ ਨੇ ਹਨਾ।
ਹਾਂਜੀ ਹਾਂਜੀ, ਇਹ ਆਫਰ ਵੀਰੇ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਹੀ ਆ ਬਸ ਆਪਣੀ।
ਠੀਕ ਹੈ ਜੀ,
ਹਾਂ, ਦੋ ਹਜ਼ਾਰ ਪੱਚੀ ਤੋਂ ਸੋਲਾਂ ਸੌ ਦਾ ਨੰਬਰ ਆ ਇਹ, ਜਿਹੜਾ ਮਰਜ਼ੀ ਬੰਦਾ ਬੁੱਕ ਕਰ ਸਕਦਾ ਆਪਾਂ ਨੂੰ, ਗੂਗਲ ਪੇ ਪਾ ਕੇ ਪੈਸੇ ਬੰਦਾ।
ਠੀਕ ਹੈ ਜੀ। ਲੈ ਵੀ ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਬਈ ਜ਼ੀਰੋ ਉਨਾਹਠ ਗਿਆਰਾਂ ਨੰਬਰ ਤੁਹਾਡਾ ਹੋ ਸਕਦਾ। ਠੀਕ ਹੈ ਬਾਈ ਜੀ। ਹੋਰ ਕਿਹੜੇ ਕਿਹੜੇ ਹੁੰਦੇ ਨੇ? ਜਿਵੇਂ ਆਹ ਜੀ ਟ੍ਰਿਪਲ ਟ੍ਰਿਪਲ ਜ਼ੀਰੋ ਵਾਲੇ ਆ ਨਾ ਬਾਈ ਜੀ, ਟ੍ਰਿਪ ਹਾਂਜੀ
ਬਾਈ ਸਾਰੇ ਨੰਬਰ ਨੇ ਆਪਣੇ ਕੋਲ ਆ ਦੇਖੋ ਜਿਹੜੇ, ਹਾਂ ਟ੍ਰਿਪਲ ਜ਼ੀਰੋ ਤੇਰਾਂ ਜ਼ੀਰੋ ਤੇਰਾਂ ਪਿੱਛੇ ਤਿੰਨ ਜ਼ੀਰੋ ਆ, ਜਿਵੇਂ ਟ੍ਰਿਪਲ ਜ਼ੀਰੋ ਸੋਲਾਂ, ਇਦਾਂ ਜਿਹੜਾ ਵੀ ਬਾਈ ਨੰਬਰ ਕਹੂਗਾ ਉਦਾਂ ਦਾ ਆਪਾਂ ਨੰਬਰ ਦੇ ਦਾਂਗੇ।
ਠੀਕ। ਲੈ ਵੀ ਜਿਹੋ ਜਿਹਾ ਵੀ ਨੰਬਰ ਚਾਹੀਦਾ ਹੋਊਗਾ ਤੁਹਾਨੂੰ ਬਾਈ ਜੀ ਮਿਲੂਗਾ।
ਹਾਂ ਬਾਈ WhatsApp ਤੇ ਮੈਸੇਜ ਕਰਕੇ ਆਪਾਂ ਨੰਬਰ ਭੇਜ ਦਾਂਗੇ।
ਹੂੰ ਇੱਕ ਬਾਈ ਆਹ ਚੀਜ਼ ਹੁੰਦੀ ਹੈ ਜੀ, ਇਹ ਕੀ ਚੀਜ਼ ਹੈ, ਇਹਦੇ ਬਾਰੇ ਦੱਸੋ ਪਹਿਲਾਂ ਮਾੜਾ।
ਇਹ ਬਾਈ ਰਾਸੀ ਵਾਲੇ ਨੰਬਰ ਨੇ, ਜਿਵੇਂ ਵਿੱਚ ਬੰਦੇ ਕਹਿੰਦੇ ਨੇ ਵੀ ਦੋ ਚਾਰ ਅੱਠ ਵਿੱਚ ਹੋਣਾ ਨਹੀਂ ਚਾਹੀਦਾ, ਉਹ ਨੰਬਰ ਨੇ ਜਿਹੜੇ ਨੰਬਰੋਲੋਜੀ ਦੇ ਵਿਸ਼ਵਾਸ ਕਰਦੇ ਨੇ ਬੰਦੇ, ਉਹ ਨੰਬਰ ਲੈਂਦੇ ਨੇ ਬਾਈ ਇਹ।
ਹਾਂਜੀ ਠੀਕ ਹੈ ਜੀ।
ਜਿਵੇਂ ਟੋ
ਲੈ ਵੀ ਮਿੱਤਰੋ, ਜੇ ਤੁਸੀਂ ਤੁਹਾਡੀ ਰਾਸ਼ੀ ਦੇ ਮੁਤਾਬਕ ਕੋਈ ਲੱਕੀ ਨੰਬਰ ਦਾ ਵੀ ਨੰਬਰ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਬਾਈ ਤੁਹਾਨੂੰ ਇੱਥੋਂ ਮਿਲਣਗੇ,
ਹਾਂ ਜਿੱਦਾਂ ਦਾ ਬਾਈ ਨੰਬਰ ਤਿਆਰ ਕਹੂ ਆਪਾਂ ਉਦਾਂ ਦਾ ਤਿਆਰ ਕਰਕੇ ਵੀ ਦੇ ਦਾਂਗੇ।
ਉਧਰ ਵੀ ਤਿਆਰ ਕਰ ਦੋਗੇ।
ਹਾਂ, ਜਿਹੜਾ ਬਾਈ ਨੇ ਅੱਖਰ ਕਟਾਉਣਾ ਵਿੱਚ ਪਵਾਉਣਾ, ਉਹ ਵੀ ਆਪਾਂ ਨੰਬਰ ਦੇ ਦਾਂਗੇ ਬਾਈ ਨੂੰ ਅਵੇਲੇਬਲ ਕਰਕੇ।
ਹੂੰ ਠੀਕ ਆ ਬਾਈ ਜੀ, ਠੀਕ ਹੈ,
WhatsApp ਤੇ ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਬਾਈ ਮੈਸੇਜ ਕਰ ਦਿੰਦਾ WhatsApp ਤੇ, ਕਿਵੇਂ ਫੋਨ ਇੰਨੇ ਜ਼ਿਆਦਾ ਆਉਂਦੇ ਨੇ, ਫਿਰ ਕਈ ਵਾਰ ਨਹੀਂ ਅਟੈਂਡ ਹੁੰਦਾ ਨਾ ਫੋਨ, ਵੀ ਮੈਸੇਜ ਕਰਕੇ ਬੰਦਾ ਨੰਬਰ ਮੰਗਵਾ ਸਕਦਾ ਜਿਹੜਾ ਮਰਜ਼ੀ।
ਠੀਕ ਹੈ ਜੀ। ਇਹ ਮਿਲਣਗੇ ਕਿੱਥੋਂ ਜੀ ਇਹ?
ਇਹ ਮੀਮਸਾ ਪਿੰਡ ਆਈ ਆਪਣੇ ਕੋਲ ਉਰੇ ਆ ਕੇ, ਜੇ ਕੋਈ ਨਹੀਂ ਆ ਸਕਦਾ ਆਪਾਂ ਫਿਰ ਡਿਲੀਵਰੀ ਕਰ ਦਾਂਗੇ, ਉੱਥੇ ਬੰਦੇ ਨੂੰ ਪਹੁੰਚਾ ਦਾਂਗੇ।
ਠੀਕ ਹੈ ਜੀ, ਠੀਕ ਹੈ। ਹਾਂ ਜੀ, ਡਿਲੀਵਰੀ ਵੀ ਕਰ ਦੋਗੇ।
ਹਾਂ, ਉਹ ਖਰਚਾ ਪਾਣੀ ਇੰਨਾ ਹੋਊ ਬੰਦੇ ਤੋਂ ਲੈ ਲਾਂਗੇ ਆਪਾਂ।
ਲੈ ਵੀ ਜੇ ਤੁਸੀਂ ਆਪਦੇ ਘਰੇ ਬੈਠੇ ਬੈਠੇ ਵੀ ਨੰਬਰ ਮੰਗਵਾਉਣਾ ਚਾਹੁੰਦੇ ਹੋ ਤਾਂ ਬਈ ਉੱਥੇ ਵੀਰ ਆ ਕੇ ਐਕਟੀਵੇਟ ਕਰਕੇ ਜਾਊਗਾ ਤੇ ਤੁਹਾਨੂੰ ਤੁਹਾਡਾ ਨੰਬਰ ਚੱਲਦਾ ਕਰਕੇ ਦੇ ਕੇ ਜਾਊਗਾ, ਚਾਲੂ ਕਰਕੇ ਦੇ ਕੇ ਆਊਗਾ।
ਹਾਂ, ਨਾ ਨਾ ਚਾਲੂ ਕਰਕੇ ਦੇ ਦਾਂਗੇ ਆਪਾਂ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ, ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਆਪਾਂ ਨੂੰ ਜੀ?
ਇਹ ਹੋ ਗਏ ਜੀ ਚਾਰ ਪੰਜ ਸਾਲ ਹੋ ਗਏ ਆਪਾਂ ਨੂੰ।
ਠੀਕ ਹੈ ਜੀ।
ਹਾਂ, ਵੀਡੀਓ ਤਾਂ ਆਪਣੀ ਹੁਣੇ ਪਾਉਣ ਲੱਗੇ ਆ, ਤੇ ਪੰਜ ਛੇ ਮਹੀਨੇ ਹੋਏ ਨੇ ਮੈਨੂੰ ਲੱਗਦਾ ਵੀਡੀਓ ਨੂੰ ਤਾਂ।
ਕਿੰਨੇ? ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਕੰਮ ਕਰਦੇ ਨੂੰ ਕਾਫੀ ਟਾਈਮ ਹੋ ਗਿਆ।
ਹਾਂ ਜੀ ਹਾਂ ਜੀ, ਕੋਈ ਗੱਲ ਨਹੀਂ, ਇਹੋ ਜਿਹੀ ਗਾਰੰਟੀ ਆਪਣੀ ਸੌ ਪਰਸੈਂਟ ਆ, ਕੋਈ ਇੱਦਾਂ ਦੀ ਗੱਲ ਨਹੀਂ।
ਲੈ ਵੀ ਆ ਜਾਓ ਬਾਈ ਮੀਮਸੇ ਦੇ ਵਿੱਚ ਧੂਰੀ ਦੇ ਕੋਲੇ। ਜੇ ਤੁਸੀਂ ਕੋਈ ਵੀ ਲੱਕੀ ਨੰਬਰ ਜਾਂ ਫਿਰ ਬਾਈ ਜੀ ਟ੍ਰਿਪਲ ਜ਼ੀਰੋ ਚਾਰ ਜ਼ੀਰੋ ਵਾਲੇ ਜਾਂ ਫਿਰ ਉਨਾਹਠ ਗਿਆਰਾਂ ਜਾਂ ਕੋਈ ਵੀ ਨੰਬਰ ਲੈਣਾ ਚਾਹੁੰਦੇ ਹੋ ਤਾਂ ਵੀ ਸਕਰੀਨ 'ਤੇ ਨੰਬਰ ਹੈਗਾ, ਤੁਸੀਂ ਵੀਰ ਨਾਲ ਸੰਪਰਕ ਕਰਕੇ ਨੰਬਰ ਲੈ ਸਕਦੇ ਹੋਗੇ। ਲੱਕੀ ਨੰਬਰ ਵੀ ਲੈਣਾ ਤਾਂ ਉਹ ਵੀ ਤੁਹਾਨੂੰ ਇੱਥੋਂ ਮਿਲੂਗਾ। ਠੀਕ ਹੈ ਜੀ ਬਾਈ, ਧੰਨਵਾਦ ਬਾਈ, ਧੰਨਵਾਦ ਬਾਈ ਜੀ।
ਠੀਕ ਆ ਬਾਈ, ਸਤਿ ਸ੍ਰੀ ਅਕਾਲ। ਠੀਕ ਆ ਬਾਈ ਜੀ,
ਜੇ ਚੱਕ ਲਓ ਫੋਨ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ, ਤਾਂ ਜੋ ਜਿਹੜੇ ਮੇਰੇ ਵੀਰੋਂ ਨੰਬਰ ਚਾਹੀਦਾ ਗਾ ਉਹ ਵੀਰ ਨੰਬਰ ਲੈ ਕੇ ਜਾ ਸਕਣ। ਧੰਨਵਾਦ।
ਧੰਨਵਾਦ ਬਾਈ।